ਅਜਿਹਾ ਕੀ ਹੈ ਕੈਲਾਸ਼ ਪਰਬਤ ਤੇ ਜੋ ਅੱਜ ਤੱਕ ਇੱਕ ਹੀ ਇਨਸਾਨ ਚੜ੍ਹਿਆ? ਜੇਕਰ ਆਪਾਂ ਗੱਲ ਕਰੀਏ ਕੈਲਾਸ਼ ਪਰਬਤ ਦੀ, ਇਸ ਦੀ ਉਚਾਈ ਮਾਊਂਟ ਐਵਰੈਸਟ ਨਾਲੋਂ 2200 ਮੀਟਰ ਘੱਟ ਹੈ। ਮਾਊਂਟ ਐਵਰੈਸਟ ਤੇ ਹੁਣ ਤੱਕ 7000 ਤੋਂ ਲੋਕ ਜ਼ਿਆਦਾ ਚੜ੍ਹ ਚੁੱਕੇ ਹਨ। ਅਜਿਹਾ ਉਹਨਾਂ ਨਾਲ ਨਹੀਂ ਹੋਇਆ ਸੀ ਜਿਨ੍ਹਾਂ ਨੇ ਵੀ ਕੈਲਾਸ਼ ਪਰਬਤ ਦੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕੀਤੀ। ਜਦੋਂ ਇਸ ਦੇ ਉੱਪਰ ਰਿਸਰਚ ਕੀਤੀ ਗਈ ਤਾਂ ਸਾਇੰਟਿਸਟਾਂ ਨੇ ਇਸ ਚੀਜ਼ ਨੂੰ ਐਕਸਪਲੇਨ ਕਰ ਦਿੱਤਾ ਕਿ ਕੈਲਾਸ਼ ਪਰਬਤ ਦੇ ਉੱਪਰ ਚੜ੍ਹਨ ਵਾਲਾ ਇਨਸਾਨ ਇੱਕਦਮ ਬੁੱਢਾ ਹੋਣਾ ਸ਼ੁਰੂ ਹੋ ਜਾਂਦਾ ਹੈ। ਸਾਇੰਸ ਨੇ ਇਸ ਦੇ ਕਈ ਕਾਰਨ ਦੱਸੇ ਹਨ ਕਿ ਪਹਾੜਾਂ ਦੇ ਉੱਪਰ ਯੂਵੀ ਰੇਂਜ ਬਹੁਤ ਜ਼ਿਆਦਾ ਹੈ, ਜਿਸ ਕਾਰਨ ਇਨਸਾਨ ਦੀ ਬਾਡੀ ਦੇ ਸੈੱਲ ਬਹੁਤ ਜ਼ਿਆਦਾ ਤੇਜ਼ੀ ਨਾਲ ਡੈਮੇਜ ਹੋਣ ਲੱਗ ਜਾਂਦੇ ਨੇ। ਸੰਨ 2000 ਦੇ ਵਿੱਚ ਚਾਈਨਾ ਸਰਕਾਰ ਨੇ ਕੈਲਾਸ਼ ਪਰਬਤ ਉੱਪਰ ਇੱਕ ਹੈਲੀਕਾਪਟਰ ਵੀ ਭੇਜਿਆ ਸੀ। ਚਾਈਨਾ ਨੂੰ ਲੱਗਿਆ ਕਿ ਜੇਕਰ ਇਸ ਪਰਬਤ ਉੱਪਰ ਕੋਈ ਇਨਸਾਨ ਨਹੀਂ ਚੜ੍ਹ ਸਕਦਾ ਤਾਂ ਆਪਾਂ ਟੈਕਨੋਲੋਜੀ ਦੀ ਮਦਦ ਨਾਲ ਜੇਕਰ ਆਪਾਂ ਉੱਪਰ ਚਲੇ ਜਾਈਏ ਤਾਂ ਉੱਪਰ ਜਾ ਕੇ ਆਪਾਂ ਸਾਰਾ ਕੁਝ ਦੇਖ ਸਕਦੇ ਹਾਂ। ਇਸ ਖੋਜ ਲਈ ਚਾਈਨਾ ਸਰਕਾਰ ਨੇ ਪਹਿਲਾਂ ਤਾਂ ਇੱਕ ਸਾਲ ਪਰਬਤ ਦੇ ਮੌਸਮ ਦੀ ਖੋਜ ਕੀਤੀ, ਕਿਹੜੇ ਮਹੀਨੇ ਕਿਵੇਂ ਦਾ ਮੌਸਮ ਹੁੰਦਾ ਹੈ ਤੇ ਕਿਹੜੇ ਮਹੀਨੇ ਧੁੱਪ ਹੁੰਦੀ ਹੈ ਤੇ ਕਿਹੜੇ ਮਹੀਨੇ ਇੱਥੇ ਜ਼ਿਆਦਾ ਹਵਾ ਚੱਲਦੀ ਹੈ ਤੇ ਕਦੋਂ ਬਰਫ਼ ਪੈਂਦੀ ਹੈ। ਸਾਰੀਆਂ ਚੀਜ਼ਾਂ ਨੂੰ ਕੈਲਕੂਲੇਟ ਕਰਕੇ ਇੱਕ ਸਾਲ ਬਾਅਦ ਜਦੋਂ ਆਪਣਾ ਹੈਲੀਕਾਪਟਰ ਕੈਲਾਸ਼ ਪਰਬਤ ਵੱਲ ਭੇਜਿਆ ਜਾਂਦਾ ਹੈ ਤਾਂ ਅਚਾਨਕ ਹੀ ਇਸ ਦੇ ਅੱਗੇ ਕਾਲੇ ਸੰਘਣੇ ਬੱਦਲ ਆ ਜਾਂਦੇ ਨੇ। ਦੇਖਦੇ ਹੀ ਮੌਸਮ ਇਸ ਹੱਦ ਤੱਕ ਖਰਾਬ ਹੋ ਜਾਂਦਾ ਹੈ ਕਿ ਹੈਲੀਕਾਪਟਰ ਦੀ ਕ੍ਰੈਸ਼ ਹੋਣ ਤੱਕ ਦੀ ਸਿਚੁਏਸ਼ਨ ਬਣ ਜਾਂਦੀ ਹੈ। ਤਾਂ ਚਾਈਨਾ ਸਰਕਾਰ ਉਸੇ ਟਾਈਮ ਹੀ ਇਹ ਮਿਸ਼ਨ ਨੂੰ ਕੈਂਸਲ ਕਰ ਦਿੰਦੀ ਹੈ ਤੇ ਹੈਲੀਕਾਪਟਰ ਨੂੰ ਥੱਲੇ ਬੁਲਾ ਲਿਆ ਜਾਂਦਾ ਹੈ। ਉਸੇ ਟਾਈਮ ਹੀ ਚਾਈਨਾ ਦੀ ਸਰਕਾਰ ਇੱਕ ਮੀਟਿੰਗ ਬਣਾਉਂਦੀ ਹੈ। ਉਸ ਦੇ ਵਿੱਚ ਇਸ ਚੀਜ਼ ਨੂੰ ਪਾਸ ਕਰ ਦਿੱਤਾ ਜਾਂਦਾ ਹੈ ਕਿ ਅੱਜ ਤੋਂ ਬਾਅਦ ਕੋਈ ਵੀ ਕੈਲਾਸ਼ ਪਰਬਤ ਦੇ ਉੱਪਰ ਨਹੀਂ ਚੜ੍ਹੇਗਾ ਤੇ ਅੱਜ ਤੋਂ ਬਾਅਦ ਇਸ ਦੇ ਉੱਪਰ ਬੈਨ ਲਗਾਇਆ ਜਾਂਦਾ ਹੈ। ਹਿਮਾਲਿਆ ਦੀਆਂ ਬਰਫੀਲੀ ਚੋਟੀਆਂ ਵਿਚਕਾਰ ਤਿੱਬਤ ਦੇ ਦੂਰਲੇ ਖੇਤਰ ਵਿੱਚ ਸਥਿਤ ਹੈ ਕੈਲਾਸ਼ ਪਰਬਤ। 6638 ਮੀਟਰ ਉੱਚਾ ਇਹ ਪਹਾੜ ਸਿਰਫ ਕੁਦਰਤੀ ਸੁੰਦਰਤਾ ਹੀ ਨਹੀਂ, ਸਗੋਂ ਧਰਮ, ਅਧਿਆਤਮਿਕਤਾ ਅਤੇ ਅਡਿੱਗ ਵਿਸ਼ਵਾਸ ਦਾ ਪ੍ਰਤੀਕ ਹੈ। ਕੈਲਾਸ਼ ਨੂੰ ਦੇਖਣਾ ਆਪਣੇ ਆਪ ਵਿੱਚ ਅਨੋਖਾ ਅਨੁਭਵ ਹੈ। ਦੁਨੀਆ ਭਰ ਦੇ ਕਰੋੜਾਂ ਲੋਕਾਂ ਲਈ ਇਹ ਸਥਾਨ ਸਵਰਗ ਦਾ ਦਰਵਾਜ਼ਾ ਹੈ। ਧਾਰਮਿਕ ਮਹੱਤਵ। ਕੈਲਾਸ਼ ਪਰਬਤ ਕਈ ਧਰਮਾਂ ਲਈ ਸਮਾਨ ਤੌਰ ਤੇ ਪਵਿੱਤਰ ਹੈ। ਹਿੰਦੂ ਧਰਮ ਵਿੱਚ ਇਹ ਭਗਵਾਨ ਸ਼ਿਵ ਦਾ ਆਸਣ ਮੰਨਿਆ ਜਾਂਦਾ ਹੈ। ਇੱਥੇ ਹੀ ਸ਼ਿਵ ਜੀ ਆਪਣੀ ਅਰਾਧਨੀ ਪਾਰਵਤੀ ਜੀ ਨਾਲ ਧਿਆਨ ਵਿੱਚ ਬੈਠੇ ਹਨ। ਬੌਧ ਧਰਮ ਵਿੱਚ ਇਸ ਨੂੰ ਮਾਊਂਟ ਮੈਰੂ ਕਿਹਾ ਜਾਂਦਾ ਹੈ, ਜੋ ਸੰਸਾਰ ਦਾ ਕੇਂਦਰ ਹੈ। ਜੈਨ ਧਰਮ ਅਨੁਸਾਰ ਇੱਥੇ ਪਹਿਲੇ ਤੀਰਥਕਰ ਆਦਿਨਾਥ ਜੀ ਨੇ ਕੇਵਲ ਗਿਆਨ ਪ੍ਰਾਪਤ ਕੀਤਾ ਸੀ। ਬੋਨ ਧਰਮ, ਜੋ ਤਿੱਬਤ ਦਾ ਪ੍ਰਾਚੀਨ ਧਰਮ ਹੈ, ਕੈਲਾਸ਼ ਨੂੰ ਧਰਤੀ ਦਾ ਸਭ ਤੋਂ ਪਵਿੱਤਰ ਸਥਾਨ ਮੰਨਦਾ ਹੈ। ਇੱਕੋ ਪਹਾੜ ਪਰ ਚਾਰ ਵੱਖਰੇ ਧਰਮਾਂ ਵਿੱਚੋਂ ਇੱਕੋ ਜਿਹੀ ਪਵਿੱਤਰਤਾ, ਇਹ ਆਪ ਵਿੱਚ ਇੱਕ ਅਨੋਖੀ ਗੱਲ ਹੈ।